ਬਾਬਾ ਲਾਲ ਬਾਦਸ਼ਾਹ ਸਰਕਾਰ ਜੀ ਦੀ ਪੱਚੀਵੀਂ ਸਾਲਾਨਾ ਬਰਸੀ ਇਸ ਮਹੀਨੇ ਦੀ ਛੱਬੀ ਅਤੇ ਸਤਾਈ ਮਾਰਚ ਨੂੰ ਸ਼ਹਿਰ ਨਕੋਦਰ ਵਿਖੇ ਮਨਾਈ ਜਾ ਰਹੀ ਹੈ। ਇਸ ਮੌਕੇ ਵਿਜੇ ਦਾਨਵ, ਸਰਪ੍ਰਸਤ ਭਾਵ ਆਦਰਸ਼ ਭਾਰਤ ਅਤੇ ਦਰਬਾਰ ਬਾਪੂ ਲਾਲ ਬਾਦਸ਼ਾਹ ਪ੍ਰਬੰਧਕ ਕਮੇਟੀ ਨੇ ਸਾਡੇ ਚੈਨਲ ਨਾਲ ਉਚੇਚੇ ਤੌਰ ਤੇ ਗੱਲਬਾਤ ਕਰਦਿਆਂ ਦੱਸਿਆ ਕਿ ਸੂਬਾ ਪੰਜਾਬ ਸਮੇਤ ਭਾਰਤ ਦੇ ਹੋਰ ਵੀ ਪ੍ਰਾਂਤਾਂ ਵਿੱਚੋਂ ਸੰਗਤ ਦਾ ਜਮਾਵੜਾ ਛੱਬੀ ਅਤੇ ਸਤਾਈ ਮਾਰਚ ਨੂੰ ਸ਼ਹਿਰ ਨਕੋਦਰ ਵਿਖੇ ਹੋਵੇਗਾ। ਵਿਜੇ ਦਾਨਵ ਜੀ ਨੇ ਇਹ ਵੀ ਆਖਿਆ ਕਿ ਦਾਤਾ ਜੀ ਦੇ ਮੁਰੀਦ ਸੂਬਾ ਪੰਜਾਬ ਦੇ ਕੋਨੇ-ਕੋਨੇ ਵਿੱਚ ਵਸਦੇ ਨੇ ਅਤੇ ਇਸ ਬਰਸੀ ਸਮਾਗਮ ਮੌਕੇ ਪੂਰੇ ਪੰਜਾਬ ਦੇ ਵਿੱਚੋਂ ਇੱਕ ਵੱਡਾ ਹੀ ਇਕੱਠ ਸ਼ਹਿਰ ਨਕੋਦਰ ਵਿਖੇ ਵੇਖਣ ਨੂੰ ਮਿਲੇਗਾ ਔਰ ਦਾਤਾ ਜੀ ਦੇ ਮੁਰੀਦ ਇੱਕ ਵੱਡੀ ਗਿਣਤੀ ਦੇ ਵਿੱਚ ਦਰਬਾਰ ਤੇ ਡੇਰੇ ਵਿਖੇ ਆਉਣਗੇ।
KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਅਸੀਂ ਮੌਜੂਦ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਵਿਖੇ ਔਰ ਦਰਬਾਰ ਹੈ ਜੀ ਧੰਨ ਧੰਨ ਦਾਤਾ ਲਾਲ ਬਾਦਸ਼ਾਹ ਸਰਕਾਰ ਜੀ ਦਾ। ਔਰ ਜਿਵੇਂ ਕਿ ਸਾਰੇ ਪੰਜਾਬ ਦੇ ਵਾਸੀਆਂ ਨੂੰ ਪਤਾ ਹੈ ਕਿ ਦਾਤਾ ਜੀ ਦੀ ਬਰਸੀ ਬਹੁਤ ਹੀ ਨਜ਼ਦੀਕ ਹੈ ਔਰ ਇਸ ਵਿਸ਼ੇ ਦੇ ਵਿੱਚ ਅੱਜ ਇੱਕ ਵਿਸ਼ੇਸ਼ ਮੀਟਿੰਗ ਹੋਈ ਔਰ ਕਮੇਟੀ ਦੇ ਸਾਰੇ ਮੈਂਬਰ ਸਾਡੇ ਨਾਲ ਅ, ਮੌਜੂਦ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਜੈ ਸਾਈਂ ਜੀ।
ਜੈ ਸਾਈਂ ਜੀ।
ਅਹ ਸਾਈਂ ਹੰਸਰਾਜ ਦਰਵੇਸ਼ ਜੀ ਆਏ ਸਨ ਜੀ ਔਰ ਕੀ ਫੈਸਲਾ ਲਿੱਤਾ ਗਿਆ?
ਬਸ ਉਹਨਾਂ ਦੀ ਯੋਗ ਸਰਪ੍ਰਸਤੀ ਦੇ ਅੰਦਰ ਪੱਚੀਵੀਂ ਜਿਹੜੀ ਉਹਨਾਂ ਦੀ ਬਾਪੂ ਜੀ ਦੀ ਬਰਸੀ ਆ, ਉਹ ਛੱਬੀ ਅਤੇ ਸਤਾਈ ਨੂੰ ਬਹੁਤ ਹੀ ਹਰਸ਼ੋੱਲਾਸ ਦੇ ਨਾਲ ਔਰ ਬੜੀ ਆਸਥਾ ਦੇ ਨਾਲ ਮਨਾਈ ਜਾਊਗੀ। ਬਸ ਆਲਮੋਸਟ ਸਾਰੀਆਂ ਮੁਕੰਮਲ ਤਿਆਰੀਆਂ ਜਿਹੜੀਆਂ ਵਾ, ਉਹ ਹੋ ਚੁੱਕੀਆਂ ਵਾ ਔਰ ਮੈਂ ਤੁਹਾਡੇ ਮਾਧਿਅਮ ਤੋਂ ਸੰਗਤ ਨੂੰ ਵਿਸ਼ੇਸ਼ ਤੌਰ ਤੇ ਇਹ ਸਾਰੀ ਜੋ ਟੀਮ ਤੁਸੀਂ ਦੇਖ ਰਹੇ ਹੋ ਟਰਸਟ ਦੀ, ਇਹਨਾਂ ਵੱਲੋਂ ਬੇਨਤੀ ਕਰਾਂਗਾ ਕਿ ਹਰਸ਼ੋੱਲਾਸ ਨਾਲ ਆਪਣੇ ਪਰਿਵਾਰਾਂ ਸਮੇਤ ਤੁਸੀਂ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਬਾਪੂ ਜੀ ਦਾ ਆਸ਼ੀਰਵਾਦ ਜਿਹੜਾ ਲਵੋ। ਔਰ ਨਾਲ ਦੀ ਨਾਲ ਮੈਂ ਜ਼ਿਲ੍ਹਾ ਪ੍ਰਸ਼ਾਸਨ ਜਲੰਧਰ ਦਾ ਵੀ ਵਿਸ਼ੇਸ਼ ਤੌਰ ਤੇ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਤਾਂ ਕਈ ਦਿਨਾਂ ਤੋਂ ਪੂਰੀ ਤਰ੍ਹਾਂ ਤਨਦਿਲੀ ਦੇ ਨਾਲ ਉਹ ਇੱਥੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਉਹ ਕਰ ਰਹੇ ਨੇ।
ਅਹ ਵੀਰ ਜੀ, ਜੇਕਰ ਗੱਲ ਕਰੀਏ ਦਾਤਾ ਸਰਕਾਰ ਜੀ ਦੇ ਮੇਲੇ ਦੀ, ਪੂਰੇ ਸੂਬਾ ਸਮੇ- ਪੰਜਾਬ ਸਮੇਤ ਬਾਹਰੋਂ ਭਾਰਤ ਦੇ ਕੋਨੇ-ਕੋਨੇ ਤੋਂ ਲੋਕੀ ਆਉਂਦੇ ਨੇ ਦਰਬਾਰ ਤੇ ਨਤਮਸਤਕ ਹੋਣ, ਉਹਨਾਂ ਵਾਸਤੇ ਕੀ ਸੁਨੇਹਾ ਹੈ ਇਸ ਅ, ਬਰਸੀ ਦੇ ਮੌਕੇ?
ਬਸ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਜੀ ਸਾਰੇ ਟਰਸਟ ਵੱਲੋਂ, ਸਾਰੀ ਕਮੇਟੀ ਵੱਲੋਂ ਕਿ ਉਹ ਬਾਪੂ ਜੀ ਦੇ ਇਸ ਮੁਕੱਦਮ ਅਹ, ਜਗ੍ਹਾ ਤੇ ਆ ਕੇ ਨਤਮਸਤਕ ਹੋਣ ਔਰ ਆਪਣੀਆਂ ਮਨੋਕਾਮਨਾ ਜਿਹੜੀਆਂ ਵਾ, ਮੁਰਾਦਾਂ ਆਪਣੀਆਂ ਪੂਰੀਆਂ ਕਰਨ। ਔਰ ਇਹ ਉਹ ਪਵਿੱਤਰ ਸਥਾਨ ਆ ਜਿੱਥੇ ਕੋਈ ਵੀ ਅਹ, ਬਸ਼ਰ ਆਂਦਾ ਵਾ, ਉਹਦੀਆਂ ਮਨੋਕਾਮਨਾ ਜਿਹੜੀਆਂ ਵਾ ਉਹ ਪੂਰੀਆਂ ਹੁੰਦੀਆਂ ਵਾ।
ਚੋਣ ਜਾਬਤਾ ਲੱਗ ਚੁੱਕਾ ਹੈ ਪੰਜਾਬ ਦੇ ਵਿੱਚ, ਉਹਦਾ ਵੀ ਅਸਰ ਇਸ ਮੇਲੇ ਤੇ ਵੇਖਣ ਨੂੰ ਮਿਲੇਗਾ?
ਕੋਈ ਮੇਲੇ ਧਾਰਮਿਕ ਇਲੈਕਸ਼ਨ ਕਮਿਸ਼ਨਰ ਦਾ ਧਾਰਮਿਕ ਕਿਸੇ ਚੀਜ਼ ਨਾਲ ਕੋਈ ਨਹੀਂ ਹੁੰਦਾ।
ਬਹੁਤ ਸਾਰੇ ਪ੍ਰੋਗਰਾਮ ਰੋਜ਼ ਹੋ ਰਹੇ ਨੇ। ਆਹ ਤੁਹਾਡੇ ਸਾਹਮਣੇ ਹੁਣ ਲਗਾਤਾਰ ਪ੍ਰੋਗਰਾਮ ਸਾਰੇ ਪੰਜਾਬ 'ਚ ਧਾਰਮਿਕ ਤੌਰ ਤੇ ਹੋ ਹੀ ਰਹੇ ਨੇ। ਧਾਰਮਿਕ ਤੌਰ ਤੇ ਕਿਸੇ ਤਰ੍ਹਾਂ ਦਾ ਨਹੀਂ, ਹਾਂ ਜਿਹੜੇ ਪੋਸਟਰ ਬਾਜ਼ੀ ਹੁੰਦੀ ਆ ਉਹਦੇ ਤੇ ਕੋਈ ਨਾਨ ਪੋਲੀਟੀਕਲ ਪਰਸਨ ਜਿਹੜਾ ਉਹ ਸਾਡੀ ਵੈਸੇ ਵੀ ਜਿਹੜਾ ਸਾਡਾ ਟਰਸਟ ਆ ਜਾਂ ਸਾਡੀ ਜਿਹੜੀ ਕਮੇਟੀ ਆ ਉਹ ਨਾਨ ਪੋਲੀਟੀਕਲ ਆ, ਔਰ ਹਰ ਤਰ੍ਹਾਂ ਦੇ ਜਿੱਦਾਂ ਜਿਹੜੇ ਵੀ ਮਤਲਬ ਬਾਪੂ ਜੀ ਨਾਲ ਮੁਹੱਬਤ ਕਰਦੇ ਆ ਔਰ ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਵਾ, ਉਹ ਸਾਰੇ ਲੋਕ ਇੱਥੇ ਆਉਣ, ਆ ਕੇ ਮੱਥਾ ਟੇਕਦੇ, ਔਰ ਨਾਨ ਪੋਲੀਟੀਕਲ ਸਾਡੀ, ਅਸੀਂ ਸਾਰਿਆਂ ਨੂੰ welcome ਕਰਦੇ ਹਾਂ।
ਸਰ, ਇੱਕ ਹੋਰ ਭਗਵਾਨ ਵਾਲਮੀਕ ਟਾਈਗਰ ਫੋਰਸ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਸੀ, ਪਿੱਛੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਇੱਕ ਅਨਕੰਪਲੀਟ ਮੰਦਿਰ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਨੇ ਇੱਕ ਮੰਗ ਕੀਤੀ ਸੀਗੀ ਅ, ਭਗਵਾਨ ਵਾਲਮੀਕ ਟਾਈਗਰ ਫੋਰਸ ਨੇ ਕਿ ਉਹਦੇ ਉੱਤੇ ਵੀ ਥੋੜਾ ਕਮੇਟੀ ਨੂੰ ਨਜ਼ਰ ਰੱਖਣੀ ਚਾਹੀਦੀ ਹੈ, ਉਹਦੀ ਜਿਹੜੀ ਡਿਵੈਲਪਮੈਂਟ ਹੈ।
ਚਰਚਾ ਕੀਤੀ ਆ ਕਮੇਟੀ ਦੇ ਵਿੱਚ, ਔਰ ਜਿੱਦਣ ਵੀ ਸਾਡੇ ਨੋਟਿਸ 'ਚ ਇਹ ਗੱਲ ਆਈ ਆ, ਔਰ ਬਹੁਤ ਜਲਦ ਤੁਹਾਨੂੰ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਜੋ ਪਾਵਨ ਬ੍ਰਹਮਾਲਿਆ ਮੰਦਿਰ ਆ, ਉਸ ਨੂੰ ਵੀ ਬਹੁਤ ਖੂਬਸੂਰਤ ਅਹ, ਤੁਸੀਂ ਬਣਦਾ ਹੋਇਆ ਦੇਖੋਗੇ।
ਔਰ ਉਹਨਾਂ ਨੇ ਇਸ ਵੀਡੀਓ 'ਚ ਆਖਿਆ ਸੀ ਕਿ ਮਤਲਬ ਕਿ ਜਿਹੜਾ ਮੰਦਿਰ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਿਹੜਾ ਇਹਦਾ ਨੀਂਹ ਪੱਥਰ ਉਹ ਦਰਬਾਰ ਦੇ ਇਸ ਇਮਾਰਤ ਤੋਂ ਪਹਿਲੇ ਦਾ ਕਾਫੀ ਸਮਾਂ ਪਹਿਲਾਂ ਦਾ ਮਤਲਬ ਕਿ ਰੱਖਿਆ ਗਿਆ ਸੀ, ਉਹਦੇ ਵੱਲ ਕਮੇਟੀ ਦੀ ਨਜ਼ਰ ਕਿਉਂ ਨਹੀਂ ਗਈ?
ਨਹੀਂ ਨਹੀਂ, ਕੋਈ ਨਹੀਂ, ਕਈ ਵਾਰੀ ਅਹ, ਕੋਈ ਕਮੀ ਰਹਿ ਜਾਂਦੀ ਹੈ, ਉਹਨੂੰ ਅਸੀਂ ਦੂਰ ਕਰਾਂਗੇ।
ਇਹ ਸਨ ਅਹ, ਬਾਬਾ ਲਾਲ ਬਾਦਸ਼ਾਹ ਕਮੇਟੀ ਦੇ ਮੈਂਬਰ ਔਰ ਤੁਸੀਂ ਵੇਖ ਰਹੇ ਸੀ K D World Punjabi News, cameraman Gaurav Sharma ਦੇ ਨਾਲ।